ਲਓ, ਪਾਰਟ ਟੂ ਦੇ ਵਿੱਚ ਹੁਣ ਆਪਾਂ ਡਰਾਈਵਲ ਦੇ ਵਿੱਚ ਪਾਵਾਂਗੇ ਸਾਰੀਆਂ ਫਾਈਬਰ ਲਾਈਟਾਂ ਨੂੰ। ਡਰਾਈਵਲ ਦੇ ਪੀਸ ਮੋਟੇ-ਮੋਟੇ ਕਿਰਾਂ ਦੋ ਤਿੰਨ ਕਟਵਾ ਕੇ ਰੱਖ ਲਏ ਆ ਬਾਈਆਂ ਤੋਂ, ਕਿਉਂਕਿ ਉਹਨਾਂ ਦੇ ਨਾਲ ਹੀ ਕੰਮ ਕਰਨਾ ਪੈਂਦਾ ਡਰਾਈਵਲ ਵਾਲਿਆਂ ਦੇ, ਹਨਾ। ਜਿੱਦਾਂ ਜਿੱਥੇ ਵੀ ਪੌਟ ਲਾਈਟ ਜਾਣੀ ਉਹਨਾਂ ਨੇ ਕੱਢ ਲਈ ਆ, ਬਾਕੀ ਹੁਣ ਆਪਾਂ ਚਲਾਉਣੇ ਕੰਮ ਇਹਦਾ। ਇੰਜਨ ਆਪਣੀ ਕੰਪਨੀ ਦੇ ਕਸਟਮ ਮੇਡ ਹੁੰਦੇ ਸਾਰੇ, ਤਾਂ ਕੋਈ ਚੀਪ ਕੰਮ ਨਹੀਂ ਆਪਾਂ ਕਰਦੇ। ਦੇਖਣ ਨੂੰ ਜੌਬ ਸੌਖੀ ਲੱਗਦੀ ਆ, ਪਰ ਬੜਾ ਬਰੀਕੀ ਵਾਲਾ ਕੰਮ ਆ। ਜਿਵੇਂ ਪੁਰਾਣੀਆਂ ਬੁੜੀਆਂ ਚਾਦਰਾਂ ਤੇ ਬੂਟੀਆਂ ਨਹੀਂ ਕੱਢਦੀਆਂ ਹੁੰਦੀਆਂ ਸੀਗੀਆਂ, ਕਿੰਨੇ ਕਿੰਨੇ ਦਿਨ ਲਈ ਫਿਰਦੀਆਂ ਸੀਗੀਆਂ, ਉਹੀ ਚੱਕਰ ਆ ਬਸ। ਬੜੀ ਧਿਆਨ ਨਾਲ ਤੇ ਬੜੀ ਪੇਸ਼ੈਂਸ ਨਾਲ ਕਰਨ ਵਾਲਾ ਕੰਮ ਆ। And special thanks to Gill drywall ਵਾਲੇ ਬਾਈਆਂ ਦਾ, ਇਹਨਾਂ ਨੇ ਬਹੁਤ ਪੇਸ਼ੈਂਸ ਨਾਲ ਸਾਡੇ ਨਾਲ ਕੰਮ ਕੀਤਾ, ਕਿਉਂਕਿ ਇਸ ਚੀਜ਼ ਇਹ ਕੰਮ ਕਰਨ ਲਈ ਪੇਸ਼ੈਂਸ ਦੀ ਬਹੁਤ ਲੋੜ ਪੈਂਦੀ ਹੈ। ਤਾਂ thank you by. Sorry ਡਰਾਈਵਲ ਡਨ ਹੋਣ ਤੋਂ ਬਾਅਦ ਚੋਂ ਇੱਕ ਵਾਰੀ ਸਾਰਾ ਕੁਝ ਚਲਾ ਕੇ ਦੇਖ ਲਿਆ, ਸਾਰਾ ਕੁਝ ਵਧੀਆ ਵਰਕ ਕਰਦਾ ਆ। ਫਾਈਨਲ ਜਮਾਂ ਲੁੱਕ ਤੁਹਾਨੂੰ ਦਿਖੂਗੀ ਜਦੋਂ ਆਪਾਂ ਮੱਡ ਵਗੈਰਾ ਭਰ ਲਈ, ਫਾਈਨਲ ਪੇਂਟ ਹੋ ਗਈ, ਉਦੋਂ ਫਿਰ ਪਾਰਟ ਥ੍ਰੀ ਬਣਾਵਾਂਗੇ, ਉਦੋਂ ਤੁਹਾਨੂੰ ਜਮਾਂ ਫਾਈਨਲ ਲੁੱਕ ਵਿਖਾਵਾਂਗੇ।